ਹੈ ਤੇ ਕੀ ਅ, ਤੁਸੀਂ ਪਹਿਲਾਂ ਕਿਹੜੀ ਪਾਰਟੀ ਛੱਡ ਕੇ ਆ ਰਹੇ ਜੀ, ਇਸ ਆਮ ਆਦਮੀ ਪਾਰਟੀ ਦੇ ਵਿੱਚ ਜੋ ਤੁਸੀਂ ਅ, ਸ਼ਾਮਲ ਹੋ ਰਹੇ, ਕੀ ਨੀਤੀਆਂ ਵੇਖ ਕੇ ਹੋ ਰਹੇ ਜੀ?
ਮੇਰਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਪਰਮਜੀਤ ਸਿੰਘ ਫੌਜੀ, ਸਨ ਆਫ ਸਵਰਗਵਾਸੀ ਸਰਦਾਰ ਗੁਰਮੁਖ ਸਿੰਘ, ਸਾਬਕਾ ਸਰਪੰਚ। ਅਸੀਂ ਪਹਿਲਾਂ ਅਕਾਲੀ ਦਲ ਦੇ ਵਿੱਚ ਸੀ, ਤੋਂ ਅਕਾਲੀ ਦਲ ਦਾ ਕਾਫੀ ਚਿਰ ਤੋਂ ਵਿਵਾਦ ਵਿਵਾਦ ਚੱਲ ਰਿਹਾ। ਅਸੀਂ ਹੁਣ ਸਰਦਾਰ ਭਗਵੰਤ ਸਿੰਘ ਮਾਨ ਤੇ ਉਹਨਾਂ ਦੇ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਦੀ ਪ੍ਰੇਰਨਾ ਸਦਕਾ ਤੇ ਸਾਡੇ ਸੂਝਵਾਨ ਦਿਲਬਾਗ ਸਿੰਘ ਜੀ ਪੀਏ, ਸਰਦਾਰ ਰਣਜੀਤ ਸਿੰਘ ਸਰਪੰਚ ਕੋਟਦਾਤਾ, ਇਹਨਾਂ ਸਦਕਾ ਅਸੀਂ ਇੱਕ ਇਮਾਨਦਾਰ ਪਾਰਟੀ ਨਾਲ ਜੁੜ ਰਹੇ ਹਾਂ ਤੇ ਅਸੀਂ ਸਾਹਿਬ ਦੀਆਂ, ਭੁੱਲਰ ਸਾਹਿਬ ਦੀ ਪਾਰਟੀ ਤੋਂ ਬਹੁਤ ਖੁਸ਼ ਸੀ ਤੇ ਅੱਗੇ ਵੀ ਅਸੀਂ ਖੁਸ਼ ਰਵਾਂਗੇ, ਇਸ ਕਰਕੇ ਹੀ ਇਹਨਾਂ ਨੂੰ ਜੁਆਇਨ ਕਰ ਰਹੇ ਹਾਂ ਜੀ।
ਇਕੱਠ ਹੋਇਆ ਪਿੰਡ ਕੋਟ ਦਾਤਾ ਵਿਖੇ ਅੱਜ, ਕਿੰਨੇ ਘਰ ਜਿਹੜੇ ਮਤਲਬ ਅ, ਆਪਣੀ ਆਮ ਪਾਰਟੀ ਵਿੱਚ ਸ਼ਾਮਲ ਹੋਏ?
ਅੱਜ ਕਾਂਗਰਸ ਤੇ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ ਸਰਦਾਰ ਗੁਰਮੁਖ ਸਿੰਘ, ਜਿਹੜੇ ਸਾਬਕਾ ਸਰਪੰਚ ਰਹੇ ਇੱਥੋਂ ਦੇ, ਜਿਨ੍ਹਾਂ ਦਾ ਬੜਾ ਅਸਰ ਰਸੂਖ ਸੀ ਇਲਾਕੇ ਦੇ ਵਿੱਚ, ਉਹਨਾਂ ਦੇ ਤਿੰਨੇ ਸੁਪੁੱਤਰ, ਉਹਨਾਂ ਦਾ ਵੱਡਾ ਪਰਿਵਾਰ ਤੇ ਹੋਰ ਵੀ ਕੋਟਦਾਤੇ ਦੇ ਵੱਡੇ ਵੱਡੇ ਪਰਿਵਾਰ, ਲਖਵਿੰਦਰ ਸਿੰਘ ਨੰਬਰਦਾਰ ਸਾਹਿਬ, ਸਾਬਕਾ ਮੈਂਬਰ ਜਿਹੜੇ ਕਾਂਗਰਸ ਨਾਲ ਸੰਬੰਧ ਰੱਖਦੇ ਆ, ਉਹ ਸ਼ਾਮਲ ਹੋਏ ਆ। ਤੇ ਮੈਂ ਸਾਰੇ ਹੀ ਪਰਿਵਾਰਾਂ ਨੂੰ ਆਮ ਆਦਮੀ ਪਾਰਟੀ ਦੇ ਪਰਿਵਾਰ ਚ ਆਉਣ ਤੇ ਜੀ ਆਇਆਂ ਨੂੰ ਕਹਿਣਾ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਦੇ ਵਿੱਚ ਜਿਹੜੀ ਇਹ ਸੰਗਤ ਆਮ ਆਦਮੀ ਪਾਰਟੀ ਨੂੰ ਪਿਆਰ ਕਰਦੀ ਪਈ ਆ, ਆਮ ਆਦਮੀ ਪਾਰਟੀ ਦੇ ਪਰਿਵਾਰ ਚ ਆਉਂਦੀ ਪਈ ਆ, ਇਹ ਸਰਦਾਰ ਭਗਵੰਤ ਸਿੰਘ ਮਾਨ ਦੇ ਨੇਕ ਨੀਤੀ ਨੂੰ ਤੇ ਉਹਨਾਂ ਦੇ ਕੀਤੇ ਕੰਮਾਂ ਨੂੰ ਆਉਂਦੀ ਪਈ ਆ। ਨਹੀਂ ਤੇ ਪੁਰਾਣੀਆਂ ਸਰਕਾਰਾਂ 'ਚ ਸਰਕਾਰਾਂ ਬਦਲਣੀਆਂ ਤੇ ਜਿਹੜੇ ਵਿਰੋਧੀ ਹੋਣੇ ਉਹਨਾਂ ਤੇ ਪਰਚੇ ਕਰਾਏ ਜਾਣੇ, ਉਹਨਾਂ ਦੇ ਬੂਹੇ ਅੱਗੋਂ ਗਲੀਆਂ ਕੱਚੀਆਂ ਛੱਡੀਆਂ ਜਾਣੀਆਂ, ਬੂਹੇ ਅੱਗੇ ਟੋਏ ਮਾਰੇ ਜਾਣੇ। ਆਮ ਆਦਮੀ ਪਾਰਟੀ ਦੀ ਇਹ ਰਾਜਨੀਤੀ ਨਹੀਂ ਗੀ। ਆਮ ਆਦਮੀ ਪਾਰਟੀ ਸੇਵਾ ਕਰਦੀ ਆ, ਨਾ ਕਿਸੇ ਨਾਲ ਪੱਖਪਾਤ, ਨਾ ਧੱਕੇਸ਼ਾਹੀ ਤੇ ਨਾ ਕਿਸੇ ਦਾ ਕੋਈ ਵਿਕਾਸ ਦਾ ਕੰਮ ਰੋਕਿਆ ਜਾਂਦਾ। ਇੱਥੋਂ ਤੱਕ ਕਿ ਜੇ ਕੋਈ ਸੱਚੀ ਮੁੱਚੀ ਵੀ ਲੜਾਈ ਹੋਈ ਹੈ, ਸਾਡੀ ਕੋਸ਼ਿਸ਼ ਹੁੰਦੀ ਆ ਉਹਦਾ ਵੀ ਰਾਜੀਨਾਮਾ ਹੋਵੇ। ਤੇ ਕਾਂਗਰਸ ਤੇ ਅਕਾਲੀ ਦਲ ਦੀਆਂ ਸਰਕਾਰਾਂ ਦੇ ਰਾਜ ਵੇਲੇ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਪਝੱਤਰ ਪਰਸੈਂਟ ਪਰਚੇ ਘੱਟ ਹੋਏ ਆ। ਉਹ ਕਿਹੜੇ ਪਰਚੇ ਘੱਟ ਹੋਏ ਆ? ਉਹੋ ਹੀ ਜਿਹੜੇ ਲੋਕਾਂ ਦੇ ਝੂਠੇ ਪਰਚੇ ਕਰਾਏ ਜਾਂਦੇ, ਵਿਰੋਧੀਆਂ ਦੇ ਉੱਤੇ ਜਿਹੜੇ ਰੂਲ ਪਾਰਟੀ ਵੱਲੋਂ, ਮੌਜੂਦਾ ਧਿਰ ਵੱਲੋਂ ਜਿਹੜੇ ਝੂਠੇ ਪਰਚੇ ਕਰਾਏ ਜਾਂਦੇ ਸੀ, ਉਹ ਆਮ ਆਦਮੀ ਪਾਰਟੀ ਨੇ ਬੰਦ ਕਰਤਾ ਪਰਚਾਚਾਰੀ ਦਾ ਕਲਚਰ। ਲੋਕੀ ਮਾਣ ਨਾਲ ਹੁਣ ਸਰਾਣੇ ਥੱਲੇ ਬਾਂਹ ਦੇ ਕੇ ਸੌਂਦੇ, ਕਿਸੇ ਨੂੰ ਇਹ ਨਹੀਂ ਫਿਕਰ ਵੀ ਬੈਠੇ ਬਠਿੰਡੇ ਹੋਵਾਂਗੇ ਜਾਂ ਅੰਮ੍ਰਿਤਸਰ ਬੈਠੇ ਹੋਵਾਂਗੇ ਤੇ ਪਰਚਾ ਪੱਟੀ ਜਾਂ ਸਰਹਾਲੀ ਹੋ ਜਾਊਗਾ। ਉਹ ਕੰਮ ਖਤਮ ਹੋ ਗਿਆ। ਅਸੀਂ ਪਿਆਰ ਦੀ, ਲੋਕਾਂ ਦੇ ਵਿਸ਼ਵਾਸ ਦੀ ਰਾਜਨੀਤੀ ਕਰਦੇ ਹਾਂ ਤੇ ਕਿਸੇ ਨੂੰ ਧੱਕੇ ਨਾਲ ਦਬਾ ਕੇ ਨਹੀਂ ਸਰੋਪਾ ਪਾਇਆ ਜਾਂਦਾ। ਲੋਕ ਆਪ ਪਿਆਰ ਨਾਲ ਸਾਡੇ ਨਾਲ ਆਉਂਦੇ ਆ, ਲੋਕ ਆਪ ਕਹਿੰਦੇ ਆ ਵੀ ਅਸੀਂ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ ਖੁਸ਼ ਹਾਂ, ਅਸੀਂ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਣਾ। ਲੋਕ ਪਿਆਰ ਕਰਦੇ ਸਰਦਾਰ ਭਗਵੰਤ ਸਿੰਘ ਮਾਨ।
ਸੋ ਸਰ, ਜਿਹੜੇ ਪਿਛਲੇ ਸਰਕਾਰਾਂ ਦੇ ਅਧੂਰੇ ਕੰਮ ਪਏ ਆ, ਉਹ ਸਾਰੀ ਅ, ਆਮ ਪਾਰਟੀ ਜਿਹੜੀ ਸਰਕਾਰ ਆ, ਕਿਸੇ ਨਾਲ ਮਤਭੇਦ ਤਾਂ ਨਹੀਂ ਰੱਖਦੀ?
ਬਿਲਕੁਲ ਇੱਕ ਪਰਸੈਂਟ ਵੀ ਕਿਸੇ ਨਾਲ ਮਤਭੇਦ ਨਾ ਆਮ ਆਦਮੀ ਪਾਰਟੀ ਨੇ ਕੀਤਾ ਪਿਛਲੇ ਤਿੰਨਾਂ ਸਾਲਾਂ ਦੇ ਵਿੱਚ ਤੇ ਨਾ ਕਰਨਾ ਆ। ਜਿੰਨੇ ਕੰਮ ਆ ਬਿਨਾਂ ਪੱਖਪਾਤ ਤੋਂ, ਬਿਨਾਂ ਭੇਦਭਾਵ ਤੋਂ ਸਾਰੇ ਕਰਾਏ ਜਾ ਰਹੇ ਆ। ਭਾਵੇਂ ਪਿਛਲੀ ਗੌਰਮੈਂਟ ਦਾ ਕੋਈ ਕੰਮ ਸ਼ੁਰੂ ਹੋਇਆ, ਉਹ ਵੀ ਨਿਰੰਤਰ ਲਗਾਤਾਰ ਚਾਲੂ ਆ। ਨਹੀਂ ਤੇ ਪਿਛਲੀਆਂ ਗੌਰਮੈਂਟਾਂ 'ਚ ਜਿਹੜੇ ਕੰਮ ਸ਼ੁਰੂ ਹੋਏ ਹੁੰਦੇ ਸੀ, ਅਗਲੀ ਜੇ ਚੇਂਜ ਹੋ ਜਾਂਦੀ ਸੀ ਗੌਰਮੈਂਟ, ਉਹ ਬੰਦ ਕਰ ਦਿੰਦੀ, ਪਰ ਆਮ ਆਦਮੀ ਪਾਰਟੀ ਨੇ ਕੋਈ ਕੰਮ ਨਹੀਂ ਕੀਤਾ। ਪਿਛਲੀਆਂ ਗੌਰਮੈਂਟਾਂ ਦੇ ਸ਼ੁਰੂ ਹੋਏ ਵਿਕਾਸ ਕਾਰਜ ਨਿਰੰਤਰ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਕੰਪਲੀਟ ਹੋਏ ਆ, ਕਿਉਂਕਿ ਲੋਕਾਂ ਦਾ ਪੈਸਾ ਤੇ ਅਸੀਂ ਲੋਕਾਂ ਦਾ ਪੈਸਾ ਕਿਉਂ ਵੇਸਟ ਕਰੀਏ?
ਜੀ
ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਹੈ, ਟੈਕਸ ਦਾ ਪੈਸਾ, ਉਹ ਜਿੱਥੇ ਲੱਗੂਗਾ ਉਹਨੂੰ ਕੰਪਲੀਟ ਕਰਕੇ ਨਵਾਂ ਕੰਮ ਸ਼ੁਰੂ ਕਰਾਂਗੇ, ਨਾ ਕਿ ਪਿਛਲੇ ਕੰਮ ਨੂੰ ਅਧੂਰਾ ਛੱਡ ਕੇ ਲੋਕਾਂ ਦਾ ਪੈਸਾ ਵੇਸਟ ਕਰਾਂਗੇ।
ਸਰ, ਇੱਥੋਂ ਦੀ ਜਨਤਾ ਦਾ ਕੁਝ ਕਹਿਣਾ ਹੈ ਕਿ ਜਿਹੜਾ ਨੱਥੂਪੁਰ ਅ, ਆਪਣਾ ਅੱਡਾ ਹੈਗਾ, ਇੱਥੇ ਸਰਕਾਰੀ ਬੱਸ ਵੀ
ਇਹ ਮੈਂ ਭੇਜਿਆ ਵਾ ਪਾ ਕੇ ਪ੍ਰਪੋਜ਼ਲ, ਉਹਨੂੰ ਟਿਕਟ ਦੇ ਵਿੱਚ ਨਾ ਪਾਵਾਂਗੇ ਨੱਥੂਪੁਰ ਅੱਡੇ ਦਾ, ਤਾਂ ਜੋ ਜਿਹੜੇ ਲਾਗੇ ਬੰਨੇ ਦੇ ਅੱਠ ਦਸ ਪਿੰਡ ਆ, ਬੱਸ ਉੱਥੇ ਰੁਕੇ ਤੇ ਲੋਕਾਂ ਨੂੰ ਬੱਸ ਦੀ ਸਹੂਲਤ ਮਿਲੇ।
ਜੀ, thank.
ਧੰਨਵਾਦ।